ਤੇ ਮੈਂ ਹਾਂ ਤੁਹਾਡਾ ਆਪਣਾ ਸੁਖਵਿੰਦਰ ਕੋਹਲੀ ਤੇ ਬਿਲਕੁਲ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਸੈਨਪੁਰੇ ਚੌਂਕ ਦੀਆਂ, ਜਿੱਥੇ ਕਿ ਹੋਟਲ RS ਦੇ ਵਿੱਚ ਇੱਕ ਪੁਲਿਸ ਦੀ ਵੱਡੀ ਰੇਡ ਪਈ ਆ, ਜਿਸ ਵਿੱਚ 6 ਲੜਕੇ ਜਿਹੜੇ ਦੱਸੇ ਜਾ ਰਹੇ ਆ ਇੱਥੋਂ ਫੜੇ ਗਏ ਆ, ਜਿੱਥੇ ਕਿ ਏ ਡਿਵੀਜ਼ਨ ਦੀ ਗੱਡੀ ਜਿਹੜੀ ਇੱਥੇ SHO ਸਾਹਿਬ ਸਮੇਤ ਜਿਹੜੇ ਪਹੁੰਚਿਆ ਤੇ ਹੋਰ ਵੀ ਪੁਲਿਸ ਅਧਿਕਾਰੀ ਪਹੁੰਚਿਆ। ਜੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਲੋਕ ਜਿਹੜੇ ਇੱਥੇ ਕਾਫੀ ਜਮ੍ਹਾਂ ਨੇ, ਪੁਲਿਸ ਦੀਆਂ ਗੱਡੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਵੇਖ ਸਕਦੇ ਕਿ ਲੋਕਾਂ ਦਾ ਰਸ਼ ਜਿਹੜਾ ਇੱਥੇ ਅੱਗੇ ਦੇਖਣ 'ਚ ਮਿਲ ਰਿਹਾ ਤੇ ਇੱਕ ਵੱਡੀ ਜਿਹੜੀ ਹੈ ਰੇਡ ਹੈ ਪੁਲਿਸ ਦੀ, ਉਹ ਇੱਥੇ ਪਈ ਹੈ। ਤੇ ਬਿਲਕੁਲ ਉਹਦੇ ਵਿੱਚ ਜਿਸ ਤਰ੍ਹਾਂ ਜਾਣਕਾਰੀ ਮੁਤਾਬਕ ਪਤਾ ਲੱਗ ਰਿਹਾ ਕਿ ਜਿਹੜੇ 6 ਲੜਕੇ ਇਸ ਵਕਤ ਫੜੇ ਗਏ ਨੇ। ਤੇ ਫਿਲਹਾਲ ਜਿਹੜੀਆਂ ਮੈਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ ਕਿ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੀ ਇਹ ਡਿਵੀਜ਼ਨ ਰਾਮਬਾਗ ਦੀ ਗੱਡੀ ਜਿਹੜੀ ਇੱਥੇ ਆ ਪਹੁੰਚੀ ਹੋਈ ਹੈ ਤੇ ਜਿਹੜੀ ਪੁਲਿਸ ਵੱਲੋਂ ਹਜੇ ਕੋਈ ਵੀ ਬਿਆਨ ਨਹੀਂ ਜਿਹੜਾ ਇੱਥੇ ਹਜੇ ਤੱਕ ਸਾਡੇ ਕੋਲ ਪਹੁੰਚਿਆ ਕਿ ਜਿਹੜੀ ਪੁਲਿਸ ਹਜੇ ਅੰਦਰ ਜਿਹੜੀ ਮੌਜੂਦ ਹੈ ਇਸ ਵਕਤ। ਤੇ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਦਾਂ ਦੱਸਿਆ ਜਾ ਰਿਹਾ ਕਿ ਦੋ ਚੱਕਰ ਲੱਗ ਚੁੱਕੇ ਆ ਕਿ ਜਿਹਦੇ ਵਿੱਚ ਤਿੰਨ ਤਿੰਨ ਕਰਕੇ ਜਿਹੜੇ ਮੁੰਡੇ ਆ ਉਹ ਲੈ ਜਾਏ ਗਏ ਆ ਤੇ ਫਿਲਹਾਲ ਫੇਰ ਗੱਡੀਆਂ ਜਿਹੜੀਆਂ ਇੱਥੇ ਪ੍ਰੋਪਰ ਜਿਹੜੀਆਂ ਗੇਟ ਦੇ ਅੱਗੇ ਲੱਗ ਚੁੱਕੀਆਂ ਨੇ। ਤੇ ਫਿਲਹਾਲ ਦੇਖ ਸਕਦੇ ਹੋ ਕਿ ਦੋਵਾਂ ਪਾਸੇ ਜਿਹੜੀਆਂ ਗੱਡੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਤੇ ਜਿਹੜਾ RS hotel ਦੇ ਵਿੱਚ ਜਿਹੜੀ ਹੈ ਵੱਡੀ ਰੇਡ ਜਿਹੜੀ ਹੈ ਉਹ ਪੁਲਿਸ ਦੀ ਪਈ ਹੈ। ਤੇ ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਹਜੇ ਤੱਕ ਪੁਲਿਸ ਦਾ ਬਿਆਨ ਨਹੀਂ ਆਇਆ ਤੇ ਜ਼ਰੂਰ ਜਿਹੜਾ ਪੁਲਿਸ ਵੱਲੋਂ ਵੀ ਜਿਹੜੀ ਹੈ ਅਸੀਂ ਗੱਲਬਾਤ ਕਰਾਂਗੇ ਕਿ ਆਖਰਕਾਰ ਇੱਕ ਜਿਹੜੀ ਰੇਡ ਮਾਰੀ ਹੈ ਉਸ ਦੇ ਵਿੱਚ ਕੀ ਜਿਹੜਾ ਇੱਥੋਂ ਬਰਾਮਦ ਹੋਇਆ ਤੇ ਜਿਹੜੀ ਰੇਡ ਹੈ ਵੱਜੀ ਹੈ, ਕੀ ਕਾਰਨ ਹੋਇਆ ਰੇਡ ਦਾ। ਤੇ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅਸੀਂ ਤੇ ਵੇਖ ਸਕਦੇ ਹੋ ਕਿ ਜਿਹੜੇ ਲੜਕੀਆਂ ਤੇ ਹੋਰ ਲੜਕੇ ਜਿਹੜੇ ਆ ਫੜੇ ਗਏ ਨੇ। ਤੇ ਫਿਲਹਾਲ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ ਵਾਂ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਦੋ ਲੜਕੀਆਂ ਜਿਹੜੀਆਂ ਹੋਰ ਜਿਹੜੀਆਂ ਅੰਦਰੋਂ ਫੜੀਆਂ ਗਈਆਂ ਤੇ ਇੱਕ ਲੜਕਾ ਏ। ਤੇ ਫਿਲਹਾਲ ਜਿਹੜੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਹੀ ਹਾਂ ਕਿ ਕਿਸ ਤਰ੍ਹਾਂ ਜਿਹੜੀਆਂ RS hotel ਦੇ ਵਿੱਚ ਜਿਹੜੀ ਵੱਡੀ ਰੇਡ ਵੱਜੀ ਹੈ ਤੇ ਉਹਦੇ ਵਿੱਚੋਂ ਜਿਹੜੀਆਂ 7 ਲੜਕੀਆਂ ਜਿਹੜੀਆਂ ਅੰਦਰੋਂ ਫੜੀਆਂ ਗਈਆਂ ਨੇ। ਤੇ ਫਿਲਹਾਲ ਇੱਕ ਵੱਡੀ ਰੇਡ ਜਿਹੜੀ ਆ ਹੋਈ ਆ ਪੁਲਿਸ ਦੀ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ 6 ਲੜਕੇ ਪਹਿਲੇ ਫੜੇ ਆ ਤੇ 7 ਲੜਕੇ ਤੇ 7 ਹੀ ਲੜਕੀਆਂ ਜਿਹੜੀਆਂ ਫੜੀਆਂ ਗਈਆਂ। ਬਿਲਕੁਲ ਜਿਹੜੇ ਵੇਖਿਆ ਜਾਵੇ ਤੇ ਛੋਟੀ ਛੋਟੀ ਉਮਰ ਦੀਆਂ ਜਿਹੜੀਆਂ ਲੜਕੀਆਂ ਨੇ ਜਿਹੜੀਆਂ ਇੱਥੇ ਦੇਹ ਵਪਾਰ ਦਾ ਜਿਹੜਾ ਧੰਦਾ ਕਰਦੀਆਂ ਫੜੀਆਂ ਗਈਆਂ ਨੇ। ਤੇ ਫਿਲਹਾਲ ਜਿਹੜੀਆਂ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵਾਂ ਤੇ ਇਹ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੀਆਂ ਲੜਕੀਆਂ ਇੱਥੋਂ ਫੜੀਆਂ ਗਈਆਂ ਨੇ, ਬਿਲਕੁਲ ਜੇ ਉਮਰ ਦੀ ਗੱਲ ਕਰੀਏ ਤੇ ਉਮਰ ਕਾਫੀ ਛੋਟੀ ਲੱਗਦੀ ਹੈ। ਤੇ ਫਿਲਹਾਲ ਜਿਹੜੀਆਂ ਇੱਥੋਂ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵਾਂ ਕਿ ਲੜਕੇ ਅਤੇ ਲੜਕੀਆਂ ਫੜੀਆਂ ਗਈਆਂ ਤੇ ਜ਼ਰੂਰ ਗੱਲਬਾਤ ਕਰਾਂਗੇ।
ਇੱਥੇ ਪਹਿਲੇ ਵੀ ਚੱਲਦਾ ਸੀ ਕਿ ਕੰਮ ਚੱਲਦਾ?
ਪਹਿਲੋਂ ਦਾ ਵੀ ਚੱਲਦਾ ਪਿਆ ਸੀ ਕੰਮ।
ਹਾਂਜੀ।
ਤੇ ਅਸੀਂ ਮਹੱਲੇ ਵਾਲੇ ਇਤਰਾਜ਼ ਹੀ ਕਰਨੇ ਹਾਂ ਤੇ ਉਹ ਪਹਿਲੋਂ ਹੀ ਇਹ ਕੰਮ ਹੋ ਗਿਆ। ਅਸੀਂ ਰੋਜ਼ ਵੇਖਦੇ ਹਾਂ ਇਹ ਚੱਕਰ।
ਅੱਛਾ ਜੀ, ਕਿੰਨੇ ਲੜਕੀਆਂ ਇਸ ਟਾਈਮ ਇੱਥੇ?
ਇਹ ਟਾਈਮ ਤੇ ਉਹਨਾਂ ਨੇ 5 ਲੜਕੀਆਂ ਖੜੀਆਂ ਨੇ।
ਅੱਛਾ ਜੀ।
ਤੇ ਪਹਿਲੋਂ ਮੁੰਡੇ 4 ਖੜੇ, ਇੱਕ ਮੁੰਡਾ ਹੁਣ ਖੜਿਆ, 5 ਮੁੰਡੇ।
ਤੇ ਕਾਫੀ ਦੇਰ ਤੱਕ ਕੰਮ ਚੱਲ ਰਿਹਾ ਸੀ?
ਆਹੋ, ਹੋ ਹੀ ਗਿਆ ਕੋਈ, ਜਦੋਂ ਦਾ ਹੋਟਲ ਖੁੱਲਿਆ ਉਦੋਂ ਦਾ ਚੱਲਣ ਡਿਆ।
ਕੀ ਲੱਗਦਾ ਕਿ ਗਈਆਂ ਗਈਆਂ ਨੇ, ਕੀ ਲੱਗਦਾ ਕਿ ਇਹ ਮਹੱਲਿਆਂ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਚੱਲਣਾ ਚਾਹੀਦਾ ਜੀ?
ਨਹੀਂ ਚੱਲਣਾ ਚਾਹੀਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੈਂ ਤੇ ਕਹਿਣਾ ਹੈ ਕਿ ਇਹ ਕੰਮ ਜਿਹੜਾ ਗੰਦ ਪੈਂਦਾ ਵਾ, ਇਹ ਖਤਮ ਹੀ ਹੋ ਜਾਏ।
ਠੀਕ ਹੈ ਜੀ। ਤੇ ਬਿਲਕੁਲ ਜਿੱਦਾਂ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਦੇਖ ਸਕਦੇ ਹੋ ਕਿ ਇੱਕ ਜਿਹੜੀ ਰੇਟ ਇੱਥੋਂ ਵੱਡੀ ਰੇਟ ਹੋਈ ਹੈ, ਲੋਕਾਂ ਵੱਲੋਂ ਜਿਹੜੇ ਆ ਬੋਰਡ ਹੈ ਉਹ ਵੀ ਸੁੱਟੇ ਜਾ ਰਹੇ ਆ। ਜਿਵੇਂ ਦੇਖ ਸਕਦੇ ਹੋ ਕਿ ਹੋਟਲ ਦੇ ਜਿਹੜੇ ਆ ਬੋਰਡ ਆ ਸੁੱਟੇ ਗਏ ਆ। ਇੱਕ ਵਾਰੀ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ?
ਦੱਸੋ ਜੀ। ਵੇਖੋ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਹਲੀ ਸਾਹਿਬ।
ਕੋਈ ਹੁਣ ਨਿਕਲਿਆ ਅੰਦਰੋਂ, ਇਹੋ ਕੁਛ ਹੀ ਹੁੰਦਾ ਰੋਜ਼ ਦਿਹਾੜੀ ਇੱਥੇ, ਇਹੋ ਕੁਛ ਹੀ ਹੁੰਦਾ।
ਤੁਸੀਂ ਕਿੱਥੇ ਰਹਿੰਦੇ ਹੋ?
ਆਹ ਸਾਡਾ ਨਾਲ ਦਾ ਸਾਂਝੀ ਇਹ ਮੇਰਾ 4-5 ਵਾਰੀ ਰੇਡ ਹੋ ਚੁੱਕੀ, ਉਸ ਤੋਂ ਬਾਅਦ 20 ਵਾਰੀ ਅਸੀਂ ਫੜ ਚੁੱਕੇ ਇਹਨਾਂ ਨੂੰ।
ਰੇਡ ਹੋਈ ਹੋਟਲ 'ਚ? ਕੀ ਗਲਤ ਕੰਮ ਹੁੰਦੇ ਇੱਥੇ?
ਇਹੋ ਜੋ ਵੇਖਿਆ ਤੁਸੀਂ ਕੱਢਿਆ ਅੰਦਰੋਂ ਬਾਹਰ, ਇਹੋ ਕੁਛ ਹੀ ਹੋ ਰਿਹਾ।
ਲੜਕੇ ਲੜਕੀ?
ਆ ਬਸ ਇਹੋ ਕੁਛ, ਹੋਰ ਕੁਛ ਨਹੀਂ ਹੈਗਾ ਇੱਥੇ।
ਕਿੰਨਾ ਚਿਰ ਹੋ ਗਿਆ ਇਹ
ਕੋਈ ਟੂਰਿਸਟ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਸਿਰਫ ਇਹੋ ਕੁਛ ਹੀ ਹੈਗਾ ਜੀ।
ਕਿੰਨਾ ਚਿਰ ਹੋ ਰਿਹਾ ਜੀ ਇਹ ਕੰਮ?
ਇਹ ਜੂੰ ਦਾ ਖੁੱਲਿਆ ਉਦੋਂ ਦਾ ਹੀ ਸਾਲ ਹੋ ਗਿਆ।
ਮਹੱਲੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ ਪਹਿਲੇ?
ਕੰਪਲੇਂਟ ਕੀ, ਅਸੀਂ ਬੜੀ ਵਾਰੀ ਇੱਥੇ ਬੋਲ ਚੁੱਕੇ ਹੋਏ ਆ। ਪੁਲਿਸ ਵਾਲੇ ਜਿਹੜੇ ਆਂਦੇ ਰੇਡ ਕਰਦੇ, ਉਹਨਾਂ ਨੂੰ ਵੀ ਕਹਿੰਦੇ ਵੀ ਗੰਦ ਪਿਆ, ਸਾਡੀ ਜਾਨ ਦੁਖੀ ਹੋਈ ਪਈ ਹੈ।
ਹੁਣ ਵੀ ਸਰ ਪੁਲਿਸ ਕੁਝ ਬੋਲ ਕੇ ਨਹੀਂ ਤਿਆਰ ਸੀ, ਕਹਿੰਦੀ ਵੈਰੀਫਾਈ ਕਰ ਰਹੇ। ਮੈਂ ਕਿਹਾ ਤੁਸੀਂ ਕੱਪੜੇ ਮੂੰਹ ਦੇ ਲੜਕੀ ਵਾਲੇ ਬੰਨੇ ਆ, ਤੇ ਹੁਣ ਇਹਦੀ ਕੱਚ ਵੈਰੀਫਾਈ ਰਹਿ ਗਈ ਹੈ? ਵੈਰੀਫਾਈ।
ਬਸ ਬਸ ਆ।
ਕੀ ਮੰਗ ਕਰਦੇ ਹੋ ਤੁਸੀਂ?
ਦੱਸੋ ਜੀ ਵਿੱਕੀ ਭਾਜੀ, ਇਹ ਵੀ ਸਾਹਮਣੇ।
ਜੋ ਬਣਦੀ ਕਾਰਵਾਈ ਕੀਤੀ ਜਾਏ, ਸਾਡੇ ਮਹੱਲੇ 'ਚ ਗੰਦ ਪਿਆ ਇਹਨੂੰ ਬੰਦ ਕਰਾਇਆ ਜਾਏ, ਹੋਟਲ ਬੰਦ ਕਰਾਇਆ ਜਾਵੇ।
ਸੀਲ ਕੀਤਾ ਜਾਵੇ ਇਹਨੂੰ।
ਹਾਂਜੀ,
ਕੀ ਮਹੱਲਿਆਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਹੀਂ ਹੋਣੇ ਚਾਹੀਦੇ?
ਨਹੀਂ ਹੋਣੇ ਚਾਹੀਦੇ। ਨਜਾਇਜ਼ ਖੁੱਲਿਆ ਹੋਟਲ, ਨਾ ਕੋਈ ਪਾਸ ਹੈ ਨਾ ਕੁਛ, ਨਜਾਇਜ਼ ਖੁੱਲਿਆ ਹੋਇਆ। ਮਾਲਕ ਨੂੰ ਦੋ ਤਿੰਨ ਵਾਰੀ ਸਾਬੀ ਨਾਮ, ਮਾਲਕ ਨੂੰ ਦੋ ਤਿੰਨ ਵਾਰੀ ਫੋਨ ਕੀਤਾ, ਉਹ ਕਹਿੰਦਾ ਮੈਂ ਕਰਾ ਦਿੱਤਾ, ਉਹਦੇ ਨਾਲ ਗੱਲ ਕਰੋ। ਦੋ ਤਿੰਨ ਵਾਰੀ ਉਹਦੇ ਨਾਲ ਝਗੜਾ ਵੀ ਹੋਇਆ, ਥਾਣੇ ਥਾਣੇ ਵੀ ਹੋਏ ਆ, ਫਿਰ ਉਹੀ ਹਾਲ ਨਾ।
ਕਿੱਥੋਂ ਦਾ ਰਹਿਣ ਵਾਲਾ ਮਾਲਕ ਜੀ ਜਿਹੜਾ?
ਮਾਲਕ ਦੇ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ।
ਅੱਛਾ, ਤੇ ਜਦੋਂ ਤੁਹਾਡੀ ਪਹਿਲੇ ਵੀ ਝਗੜਾ ਹੋਰ ਵੀ ਕੋਈ ਕਾਰਵਾਈ ਨਹੀਂ ਪੁਲਿਸ ਨੇ ਸੁਣਿਆ ਨਹੀਂ ਕੁਛ ਵੀ?
ਉਦੋਂ ਕੋਈ ਕਾਰਵਾਈ ਨਹੀਂ, ਝਗੜਾ ਆਇਆ ਦੋ ਤਿੰਨ ਵਾਰੀ, ਉਹ ਬਾਅਦ ਚ ਫਿਰ ਆਪਣੇ ਥਾਣੇ ਗਏ, ਫਿਰ ਵਾਪਸ ਆ ਗਏ, ਕੋਈ ਗੱਲ ਨਹੀਂ।
ਕੀ ਲੱਗਦਾ ਕਿ ਜੇ ਹੋਟਲ ਇਸ ਤਰ੍ਹਾਂ ਮਹੱਲਿਆਂ ਦੇ ਵਿੱਚ ਹੋਣੇ ਨਹੀਂ ਚਾਹੀਦੇ?
ਨਹੀਂ ਹੋਣੇ ਚਾਹੀਦੇ ਜੀ, ਬੰਦ ਹੋਣੇ ਚਾਹੀਦੇ।
ਸੀਲ ਹੋਣਾ ਚਾਹੀਦਾ ਜੀ।
ਠੀਕ ਹੈ।
ਹੁਣ ਸੀਲ ਕੀਤਾ ਜਾਵੇ।
ਸੀਲ ਕੀਤਾ ਜਾਏ, ਇਹਨੂੰ ਬੰਦ ਕੀਤਾ। ਸਾਡੀ ਗੁੰਜਾਇਸ਼ ਮਹੱਲੇਦਾਰ ਨੇ ਇਕੱਠੇ ਹੋ ਕੇ ਅਸੀਂ ਆਪ ਬੰਦ ਕਰਾ ਦੇਣਾ।
ਕਿੰਨੀ ਰੇਟ ਸੀ ਪੁਲਿਸ ਦੀ, ਕਿੰਨੀ ਰੇਟ ਸੀ ਹੋਟਲ 'ਚ?
ਇਹ ਚੌਥੀ ਰੇਟ ਸੀ, ਚੌਥੀ ਰੇਟ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਕਿਆ ਹੋਟਲ ਬੰਦ ਹੋਣਾ
ਬੰਦ ਹੋਣਾ ਚਾਹੀਦਾ ਭਾਜੀ, 100% ਬੰਦ ਹੋਣਾ ਚਾਹੀਦਾ। ਸਾਰਾ ਮਹੱਲਾ ਇਹੋ ਹੀ ਕਹੇਗਾ ਭਾਜੀ, ਬੱਚੇ ਵਾਲੇ ਹੈਗੇ, ਪਰਿਵਾਰ ਵਾਲੇ ਸਾਰੇ ਹੈਗੇ ਆ, ਰੋਜ਼ ਇਹੀ ਕੁਛ ਹੀ ਹੈ।
ਹਾਂਜੀ, ਇਹ ਦੇਖ ਕੇ ਉਹ ਇਸ ਤਰ੍ਹਾਂ ਦੀ ਪਰਮਿਸ਼ਨ ਦੇਣੀ ਚਾਹੀਦੀ ਹੈ ਕਿ ਇਹਨਾਂ ਨੂੰ ਬਿਲਕੁਲ ਪਾਰਕਿੰਗ ਦੀ ਉਹ ਬਹੁਤ
ਪਰਮਿਸ਼ਨ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਜੀ। ਟੂਰਿਸਟ ਇੱਥੇ ਹੈ ਹੀ ਕੋਈ ਨਹੀਂ, ਕੰਮ ਹੀ 2 ਨੰਬਰ ਦਾ ਚੱਲ ਰਿਹਾ। 12 12 13 13 ਸਾਲ ਦੀਆਂ ਕੁੜੀਆਂ ਮੁੰਡੇ ਹੁੰਦੇ ਸਾਰੇ। ਹਾਂਜੀ ਹਾਂਜੀ ਹਾਂਜੀ, ਸਾਰੇ ਵੇਖੋ ਰਿਹਾਇਸ਼ੀ ਘਰ ਹੈ, ਪਰਿਵਾਰ ਵਾਲੇ ਘਰ ਹੈ, ਭੈਣਾਂ ਸਾਰੀਆਂ ਮਾਵਾਂ ਭੈਣਾਂ ਨੇ।
ਬੱਚੇ ਨੇ ਇੱਥੇ, ਕੀ ਅਸਰ ਪਏਗਾ ਸਾਰਿਆਂ ਤੇ?
ਲੱਗਦਾ ਕਿ ਇਹ ਹੋਟਲ ਬੰਦ ਹੋਣਾ ਚਾਹੀਦਾ ਜੀ?
ਭਾਜੀ, ਲੱਗਦਾ ਕਿ 100% ਬੰਦ ਹੋਣਾ ਚਾਹੀਦਾ।
ਠੀਕ। ਹੋਟਲ ਕੌਣ ਸਾ?
ਹਾਂਜੀ, ਕਿਹੜਾ ਹੋਟਲ ਆ?
ਉੱਪਰ ਲੱਗਿਆ ਬੋਰਡ ਸਰ। ਸਰ ਜੀ, ਤੁਸੀਂ ਦੱਸ ਦਿਓ ਨਾ, ਨਾਮ ਦੱਸ ਦਿਓ ਆਪਣਾ, ਆਪ ਨਾਮ ਦੱਸ ਦਿਓ ਨਾ, ਨਾਮ ਦੱਸ ਦਿਓ, ਹੋਟਲ ਦਾ ਕੀ ਨਾਮ ਹੈ?
ਰੇਡ ਇਹਨਾਂ ਕਿਹੜੀ ਕੀਤੀ? ਆਈਡੀ ਵਗੈਰਾ ਨਹੀਂ ਸੀ?
ਉਹ ਵੀ ਤਾਂ ਸਰ ਵੈਰੀਫਾਈ ਕਰ ਰਹੇ ਨਾ।
ਆਈਡੀ ਵਗੈਰਾ ਤੇ ਨਾਲ ਹੀ ਰਜਿਸਟਰ
ਉਹ ਸਰ ਵੈਰੀਫਾਈ ਕਰ ਰਹੇ ਰਜਿਸਟਰ ਦੇ ਨਾਲ।
ਸਰ, ਤੁਸੀਂ ਲੈ ਕੇ ਜਾ ਰਹੇ ਹੋ?
ਕਿੰਨੇ ਜਣੇ ਗਏ ਟੋਟਲ?
ਸਰ, ਕਿੰਨੇ ਫੜੇ ਗਏ ਟੋਟਲ? ਲੜਕੀਆਂ ਕਿੰਨੇ, ਲੜਕੇ ਕਿੰਨੇ ਆ?
ਪਹਿਲਾਂ ਚਲ ਗਏ ਮੇਰੇ ਤੋਂ ਪਤਾ ਨਹੀਂ ਮਿਲ ਗਿਆ।
ਸਰ, ਰਜਿਸਟਰਡ ਤੇ ਮੇਨਟੇਨ ਕੀਤਾ ਹੁੰਦਾ।
ਕਿੰਨੇ ਕੁ ਫੜੇ ਗਏ?
ਸਾਰੇ ਅਡਲਟ ਹੈਗੇ ਕਿ ਨਾਬਾਲਿਗ ਵੀ ਹੈਗੀਆਂ ਕੁੜੀਆਂ ਵਿੱਚ?
ਸਰ, ਵੈਰੀਫਾਈ ਕਰ ਰਹੇ ਦੇ ਬਾਰੇ ਦੱਸ।
ਸਰ, ਵੈਰੀਫਾਈ ਤੇ ਤੁਸੀਂ ਲਿਜਾਣ ਤੋਂ ਪਹਿਲਾਂ ਕਰਨਾ ਚਾਹੀਦਾ।
ਜਾਣਕਾਰੀ ਤਾਂ ਥੋੜੀ ਦਵੋ ਨਾ ਕਿ
ਵੈਰੀਫਾਈ ਲਿਜਾਣ ਤੋਂ ਪਹਿਲਾਂ ਕਰਨਾ ਚਾਹੀਦਾ।
ਤੇ ਬਿਲਕੁਲ ਵੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਲੜਕੀਆਂ ਜਿਹੜੀਆਂ ਸੱਤ ਲੜਕੀਆਂ ਜਿਹੜੀਆਂ ਛੋਟੇ ਉਮਰ ਦੇ ਜਿਹੜੇ ਲੜਕੀਆਂ ਫੜੀਆਂ ਗਈਆਂ, ਕੁਝ ਲੜਕੇ ਨਾਲ ਜਿਹੜੇ ਫੜੇ ਗਏ ਆ। ਤੇ ਫਿਲਹਾਲ ਦੇਖ ਸਕਦੇ ਹੋ ਕਿ RS hotel ਦੇ ਵਿੱਚ ਜਿਹੜੀ ਹੈ ਵੱਡੀ ਰੇਡ ਹੋਈ ਆ, ਜਿਸ ਦੇ ਦੌਰਾਨ ਇਹ ਜਿਹੜੀਆਂ ਇੱਥੋਂ ਲੜਕੀਆਂ ਲੜਕੇ ਬਰਾਮਦ ਹੋਏ ਨੇ।